ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ। ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਇਹ ਪਿੰਡ ਆ। ਰੋਡੇ ਪਿੰਡ ਦੇ ਵਿੱਚ ਆ, ਸੰਤਾਂ ਦਾ ਪਿੰਡ ਆ। ਔਰ ਅੱਜ ਫੇਰ ਤੁਹਾਨੂੰ ਇਸ ਪਿੰਡ ਦੇ ਵਿੱਚੋਂ ਪੰਜ ਜਾਨਵਰ ਟੋਟਲ ਵਿਖਾਉਣੇ ਆ ਮਿੱਤਰੋ, ਔਰ ਪੰਜਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਜਾਣਾਂਗੇ। ਤਿੰਨ ਕੱਟੀਆਂ, ਦੋ ਗਾਵਾਂ ਵਿਖਾਊਂਗਾ ਮਿੱਤਰੋ, ਔਰ ਜਿਨ੍ਹਾਂ ਦੇ ਵਿੱਚੋਂ ਟੌਪ ਦੀਆਂ ਕੱਟੀਆਂ ਤਿੰਨ ਹੋਣਗੀਆਂ, ਬਾਕਮਾਲ ਚੀਜ਼ਾਂ ਤਿੰਨੇ। ਗੱਲਬਾਤ ਕਰਾਂਗੇ ਆਪਾਂ, ਸਾਰੀ ਡਿਟੇਲ ਜਾਣਾਂਗੇ। ਪਹਿਲਾਂ ਆਪਾਂ ਡੱਬੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ, ਅੱਗੇ ਨੂੰ ਆਪਾਂ ਫੇਰ ਵੱਧਦੇ ਹਾਂ। ਆਓ ਮਿਲਦੇ ਹਾਂ ਬਾਈ ਨੂੰ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ, ਵਧੀਆ ਬਾਈ, ਕਿਰਪਾ ਮਹਾਰਾਜ ਜੀ।
ਸਿਹਤਾਂ, ਘਰ ਪਰਿਵਾਰ ਜੀ? ਇੱਕ ਵਾਰੀ ਸੋਨੀ ਬਾਈ ਆਪਣਾ ਟਿਕਾਣਾ ਦੱਸ ਦਈਏ ਘਰ ਦਾ
ਪਿੰਡ ਰੋਡੇ ਵੇ ਜੀ, ਰਾਜੇਆਣਾ ਰੋਡ ਤੇ, ਬਿਲਕੁਲ ਰਾਜੇਆਣਾ ਦੇ ਅੱਡੇ ਦੇ ਨੇੜੇ ਆਪਣਾ ਘਰ ਹੈ।
ਜੀ। ਰਾਜਿਆਂ ਨੇ ਅੱਡੇ ਦੇ ਉੱਤੇ ਘਰ ਆ ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਸੋਨੀ ਬਾਈ, ਜਿਹੜੀ ਆ ਗਾਂ ਡੱਬੀ ਖੜੀ ਸਾਹਮਣੇ ਹਨਾ, ਤੇ ਇਹ ਕਿੰਨਵਾਂ ਸੂਆ ਸੂਗੀ ਬਾਈ?
ਹਾਂਜੀ। ਇਹ ਤੀਜਾ ਸੂਆ ਸੂਗੀ ਸਰ ਬੇ।
ਠੀਕ ਹੈ ਬਾਈ। ਤੇ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਹਜੇ ਚਾਲੀ ਦਿਨ ਲਓ ਜੀ, ਪੰਜ ਜੁਲਾਈ ਨੂੰ ਦਿਨ ਪੂਰੇ ਆ ਸਰ ਬੇ ਇਹਦੇ, ਚਾਲੀ ਦਿਨ ਦੀ ਕੱਚੀ ਹੈ ਇਹ ਹੈਗੀ ਬਹੁਤ।
ਚਾਲੀਆਂ ਦਿਨਾਂ ਦੀ ਕੱਚੀ ਆ। ਤੇ ਬਾਈ ਬਹੁਤ ਚੰਗੀ ਤਿਆਰੀ ਤੂਰੀ ਕਰਦੀ ਹੋਊਗੀ, ਬਰੀਡ ਹੀ ਬਹੁਤ ਆ ਬੈਠ ਤੇ
ਹਾਂਜੀ, ਇਹ ਨਾ ਪੈਨੀ ਮੇਕਰ ਦੀ ਆਪ ਹੈ।
ਪੈਨੀ ਮੇਕਰ ਦੀ।
ਹਾਂਜੀ, ਤੇ ਅੱਗੇ ਇਹਦੇ ਆਕਾਸ਼ਦੀਪ ਦਾ ਟੀਕਾ ਲੱਗ ਸੀਮਨ ਲੱਗਿਆ ਹੋਇਆ।
ਠੀਕ ਆ ਬਾਈ। ਆਕਾਸ਼ਦੀਪ ਦਾ ਸੀਮਨ ਲੱਗਾ ਹੈ।
ਹਾਂਜੀ, ਦੁੱਧ ਦਾ ਰਿਕਾਰਡ ਇਹਨਾਂ ਨੇ ਜਿੱਥੋਂ ਆਪਾਂ ਲਈ ਆ, ਉਹਨਾਂ ਨੇ ਸੰਤਾਲੀ ਕਿਲੋ ਦਾ ਦੱਸਿਆ ਜੀ।
ਤੇ ਦੁੱਧ ਦਾ ਕੀ ਰਿਕਾਰਡ ਆ ਇਹਦਾ ਜੀ? ਸੰਤਾਲੀ ਕਿਲੋ ਦਾ ਹੈ।
ਹਾਂਜੀ, ਕਿਉਂਕਿ ਇਹਦੇ ਪ੍ਰੋਪਰ ਉਹ ਲੱਗਿਆ ਹੋਇਆ ਟੈਗ ਦਸ ਨੰਬਰ, ਤੇ ਉਹਦੇ ਤੋਂ ਉਹਨਾਂ ਨੇ ਆਪਣਾ ਰਿਕਾਰਡ ਦੇ ਵਿੱਚ ਸਾਨੂੰ ਚੈੱਕ ਕਰਵਾਇਆ, ਇਹਨੇ ਸੰਤਾਲੀ ਕਿਲੋ ਦੁੱਧ ਦਿੱਤਾ ਹੈਗਾ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਸੰਤਾਲੀ ਕਿਲੋ ਦੁੱਧ ਦਿੱਤਾ ਹੈ ਜੀ।
ਹਾਂਜੀ ਹਾਂ,
ਤੇ ਇਹ ਫਿਰ ਕਿਹੜੇ ਫਾਰਮ ਦੀ ਗਾਂ ਆ ਜੀ?
ਇਹ ਫਰੀਦਕੋਟ ਸਾਈਡ ਆ ਸੀ ਇੱਕ ਫਾਰਮ।
ਫਰੀਦ ਫਰੀਦਕੋਟ ਸਾਈਡ ਦੀ ਹੈ। ਠੀਕ ਹੈ ਬਾਈ।
ਹਾਂਜੀ,
ਤੇ ਬਾਈ ਫਿਰ ਚਾਲੀਆਂ ਦਿਨਾਂ ਦੀ ਕੱਚੀ ਆ, ਲੇਵੇ ਲੂਵੇ ਤੇ ਰਿਕਾਰਡ ਤੋੜ ਦੂਗੀ ਯਾਰ ਇਹ।
ਬਹੁਤ ਸੋਹਣੀ ਬਣਦੀ ਹੈ ਜੀ। ਪਿਛਲੀ ਵਾਰ ਦੀ ਉਹਨਾਂ ਨੇ ਵੀਡੀਓ ਸਾਨੂੰ ਦਿਖਾਈ ਸੀ ਸੂੰਦੀ ਦੀ, ਬਹੁਤ ਚੰਗੀ ਬਣੀ ਹੈ।
ਠੀਕ ਆ, ਬਹੁਤ ਚੰਗੀ ਬੰਦ। ਠੀਕ ਹੈ ਬਾਈ, ਦੁੱਧ ਵੀ ਬਹੁਤ ਆ, ਪੰਤਾਲੀ ਛਿਆਲੀ ਕਿਲੋ ਬਾਈ ਹਨਾ।
ਦੁੱਧ ਇਸ ਵਾਰੀ ਵੀ ਇਹ ਕੱਢ ਦੂਗੀ ਗਰਮ।
ਤੇ ਬਾਈ ਫਿਰ ਇਹਦਾ ਰੇਟ?
ਇਹਦਾ ਰੇਟ ਸਰ ਵੀ ਫੋਨ ਤੇ ਹੋਊਗਾ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਕੱਢੀਏ ਬਾਹਰੋਂ, ਤੋਰੀਏ ਵੀਰੇ ਮਾੜਾ ਖੋਲੇ ਉਹਨੂੰ।
ਹਾਂਜੀ, ਚਲੋ ਸਰ,
ਲੈ ਮਿੱਤਰੋ, ਤੀਜਾ ਸੂਆ ਗਾਂ ਆ, ਛਿਆਲੀ ਲੀਟਰ ਦਾ ਦੁੱਧ ਦਾ ਰਿਕਾਰਡ ਆ। ਫਾਰਮ ਦੀ ਟੌਪ ਦੀ ਦਸ ਨੰਬਰ ਟੈਗ ਦੀ ਗਾਂ ਆ। ਇਹ ਫਰੀਦਕੋਟ ਦੇ ਜ਼ਿਲ੍ਹੇ ਦਾ ਕੋਈ ਫਾਰਮ ਆ, ਉਧਰ ਦੀ ਵੈੜ ਆ ਉਸ ਫਾਰਮ ਦੀ। ਵੇਖੋ ਤੁਸੀਂ ਬਰੀਡ ਵੇਖੋ ਬੱਚੀ ਦੇ ਵਿੱਚ ਕਿਰਾਂ ਦੀ, ਕਰਮਾਂ ਵਾਲੀ ਪੂਰੀ ਵਜਨ ਵਜੂਦ ਦੇ ਵਿੱਚ ਪਲੀ ਸੰਭੀ। ਇਹ ਨਹੀਂ ਹੈਗਾ ਵੀ ਲਿੱਸੀ ਫਿੱਕੀ ਆ। ਥਣ ਲੇਵੇ ਦੀ ਕੁਆਲਿਟੀ ਪੈਨੀ ਮੇਕਰ ਦੀ ਇਹ ਆਪ ਆ, ਤੇ ਅੱਗੇ ਇਹ ਕਾਸ਼ਦੀਪ ਤੋਂ ਕਰਮਾਂ ਵਾਲੀ ਗੱਬਣ ਆ ਮਿੱਤਰੋ। ਦੇਖੋ ਤੁਸੀਂ ਇਹਦਾ ਢਾਂਚਾ ਵੇਖੋ ਕਿਰਾਂ ਦੀ, ਲੇਵਾ ਲੂਵਾ ਥਣ ਥੁਣ ਦਾ ਜੋ ਤਿਆਰੀ ਵਿੱਚ ਹੋਈ ਗਵੰਡੀਆਂ ਨੇ ਉੱਤੋਂ ਦੀ ਵੇਖਿਆ ਕਰਨਾ, ਤੁਸੀਂ ਕਹਿਣਾ ਕਿਤੇ ਨਜ਼ਰ ਨਾ ਲੱਗ ਲਿਆ ਵੀਰੇ ਮੋੜ ਲਿਆ ਬਈ, ਤੁਸੀਂ ਕਹਿਣਾ ਕਿਤੇ ਨਜ਼ਰ ਨਾ ਲੱਗ ਜੇ, ਕਿਉਂਕਿ ਨਜ਼ਰਾਂ ਤੋਂ ਬਚਾਉਣ ਵਾਲੀ ਚੀਜ਼ ਆ।
ਲੈ
ਵੈਸੇ ਤਾਂ ਪ੍ਰਮਾਤਮਾ ਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਉਹਦੀ ਨਿਗਾਹ ਸਵੱਲੀ ਆ ਤਾਂ ਉਦੋਂ ਉੱਤੇ ਕੁਝ ਨਹੀਂ ਹੁੰਦਾ। ਕਿਉਂਕਿ ਮੈਂ ਇਹਨਾਂ ਚੀਜ਼ਾਂ ਤੇ ਥੋੜਾ ਜਿਹਾ ਘੱਟ ਵਿਸ਼ਵਾਸ ਕਰਦਾ, ਬਾਕੀ ਆਪਦੀ ਆਪਦੀ ਸੋਚ ਹੁੰਦੀ ਆ। ਆਹ ਵੇਖੋ ਤੁਸੀਂ ਲੇਵੇ ਭਾਂਡੇ ਵੱਲੋਂ ਮਿੱਤਰੋ, ਪਲੀ ਸਭੀ ਵਜੂਦ ਬਹੁਤ ਚੰਗਾ, ਢਾਂਚਾ ਬਈ। ਇਹਨੂੰ ਕਰੀ ਪਿੱਛੋਂ ਮਾੜਾ।
ਇੱਧਰ ਨੂੰ ਕਰ।
ਥਣ ਲੇਵਾ ਵੇਖੋ ਤੁਸੀਂ ਕਰਨੀ ਉਹਦੇ। ਚਾਲੀ ਦਿਨ ਦੀ ਕੱਚੀ ਆ ਹਜੇ ਬਈ ਇਹ। ਦੇਖੋ ਤੁਸੀਂ ਇੱਕ ਟਿਕਾਣਾ ਵੈੜ ਦਾ। ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਵੈੜ ਜਿਹੜੀ ਬਈ?
ਦੋ ਨੰਬਰ ਤੇ ਵੈੜ ਸਰਬੇ, ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਜੀ।
ਪਹਿਲਾ ਸੂਆ।
ਪਹਿਲਾਂ ਨਹੀਂ ਪਲੂਣੀ ਹੈ ਜੀ, ਚਾਰ ਦੰਦ ਦਾ।
ਹਾਂਜੀ, ਚਾਰ ਦੰਦ ਆ। ਹਾਂਜੀ,
ਤੇ ਬਈ ਸੋਨੀ ਕਿੰਨਾ ਕੁ ਦੁੱਧ ਦੇ ਦੂਗੀ ਤੇਰੇ ਤਜਰਬੇ ਮੁਤਾਬਕ?
ਇਹ ਮੇਰੇ ਤਜਰਬੇ ਮੁਤਾਬਕ ਤਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ ਸਰਬੇ।
ਅਠਾਰਾਂ ਕਿਲੋ ਹੈ ਜੀ।
ਥੋੜ੍ਹਾ ਜਿਹਾ ਗਰਮੀ ਦਾ ਵੀ ਝੱਲਣ ਵਾਲੀ ਹੈ, ਕ੍ਰਾਸ ਬਰੀਡ 'ਚ ਥੋੜ੍ਹੀ ਜਿਹੀ।
ਹਾਂਜੀ ਹਾਂਜੀ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਵੀ ਫੋਨ ਤੇ ਹੋਊਗਾ ਸਰਬੇ।
ਠੀਕ ਹੈ ਬਾਈ, ਕੱਢੇ ਪਰ ਤੋਰੀ ਵੀਰੇ ਮਾੜਾ ਜਿਹਾ ਬਾਈ।
ਤੋਰ ਦੇ ਜੋਤੀ, ਬਾਅਦ 'ਚ ਇਕੱਠਾ ਕਰ ਦੇ।
ਲੈ ਵੀ ਮਿੱਤਰੋ, ਪਲੂਣ ਵੱਛੀ, ਚਾਰ ਦੰਦ ਨਾ ਜੀ?
ਇਹ ਚਾਰ ਦੰਦ ਆ।
ਠੀਕ ਬਾਈ, ਕੱਢੀ ਬਾਹਰ ਨੂੰ ਇੱਕ ਵਾਰੀ। ਚਾਰ ਦੰਦ ਆ ਵੱਛੀ ਮਿੱਤਰੋ, ਪਲੂਣ ਸੁੰਦੀ ਆ ਕਰਮਾਂ ਵਾਲੀ। ਵੇਖੋ ਤੁਸੀਂ ਥੱਲੋਂ ਥੱਲੋਂ ਪੂਰੀ ਖੁੱਲੀ ਡੁੱਲੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਲੇਵਾ ਲੂਵਾ ਟਿਕਾਣੇ ਦਾ ਵੱਛੀ ਨੂੰ। ਦੁੱਧ ਚੌਦਾਂ ਪੰਦਰਾਂ ਦੇ ਜੂਗੀ ਹਨਾ ਬਾਈ?
ਬਾਕੀ ਟਿੱਲਾ ਟੁੱਲਾ ਸੌ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢ ਦੂਗੀ ਸਰਬੇ।
ਹਾਂ, ਮੂੰਹ ਤੇ ਬਰੀਡ ਹੈਗੀ ਆ, ਪਿੱਛੋਂ ਕ੍ਰੋਸ ਆ ਥੋੜਾ ਜਿਹਾ ਹਨਾ।
ਹਾਂ, ਥੋੜ੍ਹਾ ਜਿਹਾ ਪਿੱਛੋਂ ਹੈਗੀ ਹੈ ਕ੍ਰਾਸ।
ਹੂੰ,
ਬੱਚੇ ਹਜੇ ਬਹੁਤ ਦਿਨ ਪਏ ਆ, ਪੰਜ ਤਰੀਕ ਨੂੰ ਇਹਦਾ ਟਾਈਮ ਪੂਰਾ ਹੁੰਦਾ।
ਲਿਆ ਵੀਰੇ ਮੋੜ ਲੈ ਬਾਈ। ਹਾਂ, ਹਜੇ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ, ਫਿਰ ਤਾਂ ਸੱਤ ਅੱਠ ਦਿਨ ਪਏ, ਦਸਾਂ ਦਿਨਾਂ ਵੀ ਲੈ ਜਾਣੇ ਇਹਨੇ।
ਦਸ ਦਿਨ ਲੈ ਜਾਣੀ। ਹਾਂ, ਦਸ ਦਿਨ ਲੈ ਜਾਣੀ ਹੈ ਬੱਚੀ।
ਹੂੰ, ਇਹ ਸੀਗੀ ਦੋ ਨੰਬਰ ਤੇ ਬਾਈ ਹਨਾ।
ਹਾਂਜੀ,
ਤੇ ਬਾਈ ਪਰਾਂ ਕੱਟੀ ਖੜੀ ਹੈ ਜਿਹੜੀ ਕੰਨੀ ਤੇ,
ਕੱਟੀ ਗਾਂ ਸਰਬੇ ਇੱਧਰ ਕਰ ਦੇ ਜੋਤੀ।
ਐ ਨੂੰ ਕਰਦੇ ਗਾ ਬਾਈ। ਤੇ ਇਹਦੀ ਕੀ ਡਿਟੇਲ ਆ ਬਾਈ?
ਉਹ ਸਰਬੇ ਹੈਗੀ ਆ ਲੰਡੇ ਬੁੱਲ ਦੀ ਆ।
ਅੱਛਾ ਜੀ।
ਉਹਦਾ ਮਤਲਬ ਥੋੜ੍ਹਾ ਗ੍ਰੇਡਡ ਜੇ ਚ ਆ ਗਈ, ਅੱਖ ਹੈਗੀ ਚਿੱਟੀ।
ਹੂੰ, ਲੰਡੇ ਮਾਲੀ ਦੀ ਹੈ।
ਹਾਂ, ਲੰਡੇ ਮਾਲੀ ਦੀ ਹੈ।
ਠੀਕ ਹੈ ਬਾਈ। ਤੇ ਕਿੰਨੀ ਉਮਰ ਦੀ ਹੈ ਬਾਈ ਇਹ?
ਇਹ ਇਹ ਚੌਦਾਂ ਮਹੀਨਿਆਂ ਦੀ ਉਮਰ ਆ ਵੀ, ਨੱਥੇ ਵਾਲੇ ਬੰਦੇ ਤੋਂ ਲਈ ਆਪਾਂ।
ਚੌਦਾਂ ਮਹੀਨਿਆਂ ਦੀ। ਠੀਕ ਆ। ਤੇ ਕੱਢੀ ਬਾਈ, ਖੋਲ ਲਈ ਬਾਈ। ਤੇ ਇਹਦਾ ਕੀ ਰੇਟ ਰਹੂ ਬਾਈ?
ਇਹ ਰੇਟ ਸਾਰੀਆਂ ਦੀ ਫੋਨ ਤੇ ਰਹੂਗਾ ਸਰ।
ਠੀਕ ਹੈ ਬਾਈ, ਠੀਕ ਆ। ਤੇ ਇਹ ਉਮਰ ਕਿੰਨੀ ਦੀ ਹੋ ਗਈ ਆਖਿਆ ਸੀ?
ਉਮਰ ਇਹਦੀ ਚੌਦਾਂ ਮਹੀਨੇ ਹੋ ਗਈ।
ਚੌਦਾਂ ਮਹੀਨਿਆਂ ਦੀ।
ਹਾਂਜੀ,
ਲੈ ਮਿੱਤਰੋ, ਚੌਦਾਂ ਮਹੀਨਿਆਂ ਦੀ ਆ ਤੇ ਲੰਡੇ ਮਾਲੀ ਦੀ ਧੀ ਆ। ਸਿੰਗ ਸੁੰਗ ਕੱਟੀ ਦਾ, ਪਿੱਠ ਪੁੜਾ ਬਹੁਤ ਕਮਾਲ। ਲਿਆ ਵੀਰੇ ਮੋੜ ਦੇ, ਬਸ ਧੁੱਪੇ ਨਾਲ ਜਾਇਆ ਕਰੋ, ਸ਼ਾਮੇ ਸ਼ਾਮੇ ਮੋੜ ਦੇ। ਬਰੀਕੀ ਬਰੂਕੀ ਕੱਟੀ ਦਾ, ਸਿੰਗਾ ਸੁੰਗਾ ਦੀ ਬਹੁਤ ਚੰਗੀ, ਝੋਲੀ ਵੀ ਬਹੁਤ ਚੰਗੀ। ਮੈਂ ਤੁਹਾਨੂੰ ਵਿਖਾਈ ਦੇਣਾ ਝੋਲੀ ਵੀ ਇਹਦੀ ਮਿੱਤਰੋ। ਆ ਵੇਖੋ ਇਹਦੀ ਝੋਲੀ ਹੁਣ ਦੇਖੋ ਜਰਾ। ਠੀਕ ਹੈ ਨਾ? ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਝੋਲੀ ਵੱਲੋਂ ਕੱਟੀ ਬੜੀ ਚੰਗੀ ਹੈ ਬਾਈ। ਮਾੜੇ ਲੱਤਾਂ ਖੋਲੀ ਜਾਂਦੀ ਹੈ ਝੋਲੀ।
ਮੜੇ ਲੱਤਾਂ ਜਿਹੀਆਂ ਖੋਲ ਦੇ।
ਹੂੰ, ਠੀਕ ਹੈ ਬਾਈ, ਓਕੇ। ਤੇ ਬਾਈ ਆ ਜਿਹੜੀ ਕੱਟੀ ਵੀਰੇ?
ਇਹ ਕੱਟੀ ਹੈਗੀ ਆ ਸਰਬੇ ਸੱਤ ਮਹੀਨਿਆਂ ਦੀ, ਸੱਤ ਮਹੀਨਿਆਂ ਦੀ ਉਮਰ ਹੈ।
ਸੱਤਾਂ ਮਹੀਨਿਆਂ ਦੀ ਹੈ,
ਇਹ ਬਾਦਸ਼ਾਹ ਦੀ ਆ, ਸਾਡੇ ਪਿੰਡ ਜਿਹੜਾ ਜੱਗੇ ਕੋਲੇ ਪਿੰਡ ਆ ਜੱਗੇ ਵਾਲੇ, ਜੱਗੇ ਵਾਲੇ ਦੀ।
ਸਾਡੇ ਬਾਦਸ਼ਾਹ ਦੀ, ਆਪਣੇ ਪਿੰਡ ਬਾਈ ਉਹਦੇ ਦੂਜੇ ਦੇ ਜੱਗੇ ਸਾਣ ਦੇ। ਠੀਕ ਹੈ। ਕਿੰਨੇ ਮਹੀਨੇ ਉਮਰ ਆ ਬਾਈ ਇਹਦੀ?
ਇਹਦੀ ਸੱਤ ਮਹੀਨੇ ਉਮਰ ਆ।
ਸੱਤ ਮਹੀਨੇ ਹੈ।
ਹਾਂਜੀ, ਮਾਰਕਿੰਗ ਬਹੁਤ ਸੋਹਣੀ ਹੈ।
ਮਾਰਕਿੰਗ ਮੁਰਕਿੰਗ ਝੋਲੀ ਝਾਲੀ ਦੀ ਵੀ ਕੱਟੀ ਪੂਰੀ ਚੰਗੀ ਹੈ ਨਾ।
ਹਾਂਜੀ,
ਕੱਟੀ ਬਾਈ ਤੋਰੀ ਚੱਲ ਮਾੜਾ, ਗਰਮੀ ਆ, ਮੋਬਾਈਲ ਗਰਮ ਹੋ ਜਾਂਦਾ ਬਾਅਦ ਚ। ਤੇ ਬਾਈ ਫਿਰ ਇਹਦਾ ਵੀ ਰੇਟ ਤਾਂ ਫੋਨ ਤੇ ਹੀ ਹੈ ਨਾ?
ਦੁੱਧ ਵੀ ਇਹਦਾ ਵੀ ਰੇਟ ਫੋਨ ਤੇ ਹੋਊਗਾ। ਇਹਦੀ ਮਾਂ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ।
ਲੈ ਮਿੱਤਰੋ, ਇਹ ਬਾਦਸ਼ਾਹ ਦੀ ਧੀ ਆ ਤੇ ਸੱਤ ਮਹੀਨੇ ਸਾਰੀ ਇਹਦੀ ਉਮਰ ਆ। ਅੰਗ ਉਂਗ ਚਾਰੇ ਪੈਰ, ਮੱਥੇ ਪਟਾ, ਅੱਖਾਂ ਤੇ ਨਿਸ਼ਾਨ।
ਇੱਥੇ ਲਿਆ, ਇੱਥੋਂ ਹੀ ਤੁਰ ਜੋਤੀ,
ਮੜੀ ਇੱਥੋਂ ਜੀ ਵਿਖਾਈ, ਝੋਲੀ ਬਹੁਤ ਚੰਗੀ ਹੈ, ਝੋਲੀ ਵਿਖਾ ਲੈਂਦੇ ਮੈਨੂੰ ਕੱਟੀ ਦੀ। ਐ ਘੁਮਾ ਲਾ ਇਹਨੂੰ ਬਸ ਸੋਨੀ, ਇੱਥੋਂ ਫੜ ਦੀ ਮੜੀ।
ਉਧਰ ਨੂੰ ਮੂੰਹ ਕਰ।
ਵੇਖੋ ਤੁਸੀਂ ਕਰਦੀ। ਹੂੰ, ਕੀ ਬਾਤ। ਬਸ ਠੀਕ ਹੈ ਜੀ, ਬੰਦ ਕਰੋ।
ਵੇਖੋ ਬਾਈ, ਤੇ ਇਹ ਜਿਹੜੀ ਸੱਤ ਮਹੀਨਿਆਂ ਦੀ ਉਮਰ ਆ ਕੱਟੀ ਦਾ, ਪਿੱਠ ਪੋੜਾ ਖੜਨੀ ਖੁੜਨੀ ਬਹੁਤ ਚੰਗੀ ਆ, ਬਾਦਸ਼ਾਹ ਦੀ ਧੀ ਆ। ਇਹ ਚਾਰ ਨੰਬਰ ਤੇ ਪੰਜ ਨੰਬਰ ਵਾਲੀ ਕੱਟੀ ਬਾਈ, ਇਹ ਵੀ ਬਾਦਸ਼ਾਹ ਦੀ ਹੋਈ ਹੈ।
ਇਹ ਵੀ ਬਾਦਸ਼ਾਹ ਦੀ ਹੈ। ਹਾਂਜੀ,
ਇਹ ਕਿੰਨੀ ਉਮਰ ਦੀ ਹੈ ਬਾਈ?
ਇਹ ਹੈਗੀ ਹੈ ਸੱਤ ਕੁ ਮਹੀਨਿਆਂ ਦੀ ਕੋਈ ਉਮਰ ਹੈ। ਦੋਨੇ ਇੱਕ ਘਰ ਤੋਂ ਹੀ ਲਈਆਂ ਹੋਈਆਂ ਸਰ, ਇੱਕ ਘਰ ਦੀਆਂ ਆਈਆਂ।
ਅੱਛਾ, ਦੋਵੇਂ ਇੱਕੋ ਘਰੋਂ ਹੀ ਆਈਆਂ ਹੈ। ਠੀਕ ਆ ਬਾਈ। ਤੇ ਇਹਦਾ ਇਹਦਾ ਪਿੱਠ ਪੋੜਾ ਜਾਂ ਪਲੀ ਸਮੀ ਵੱਧਦਾ, ਦੁੱਧ ਦਾ ਵੱਧ ਮਿਲਿਆ ਹਨਾ।
ਇਹ ਥੋੜਾ ਦੁੱਧ ਵੱਧ ਮਿਲ ਗਿਆ ਹੋਊਗਾ ਕੁਦਰਤੀ, ਕਿਸੇ ਬੱਚੂ ਬੱਚੇ ਦਾ ਅੰਗ ਵੱਧ ਛੇਤੀ ਗਰੋਥ ਕਰਦਾ ਨਾ, ਅੰਗ ਉਹ ਜ਼ਿਆਦਾ ਗਰੋਥ ਕਰ ਜਾਂਦਾ।
ਹਾਂ ਹਾਂ, ਬਾਕੀ ਕਈ ਵਾਰੀ ਕੋਈ ਅੰਗ ਮਾਂ ਤੇ ਲੈ ਜਾਂਦਾ ਕਈ ਵਾਰੀ ਹਨਾ, ਇਹ ਵੀ ਬਹੁਤ ਫਰਕ ਪੈ ਜਾਂਦਾ ਬਾਈ।
ਜੋਤੀ ਰੋਕ ਲਈ ਇੱਥੇ,
ਹਮ ਅੱਖਾਂ ਉੱਖਾਂ ਦੇ ਮੈਂ ਜਵਾਬ ਪੂਰੇ ਆ ਇਹਦੇ ਵੀ, ਕੱਟੀ ਦੀ ਖੜਨੀ ਖੁੜਨੀ, ਪੈਰ ਪੂਰੇ ਇਹਦੇ ਵੀ ਬਹੁਤ ਚੰਗੇ। ਵੇਖੋ ਤੁਸੀਂ ਮਿੱਤਰੋ,
ਇੱਥੋਂ ਲਿਆ ਕੇ ਦਿਖਾ ਦੇ ਦੁਬਾਰਾ।
ਇੱਕ ਵਾਰੀ ਲਈ ਬਾਈ ਦੁਬਾਰਾ ਫਿਰ।
ਜੋਤੀ ਇੱਥੇ ਲੈ, ਇੱਥੇ ਖੜਾ ਦੀ, ਇੱਥੇ ਘੁਮਾ ਕੇ ਮਾੜਾ ਖੜਾ ਦੀ ਉਧਰ ਨੂੰ ਕਰਕੇ। ਇਹਦੀ ਨਾ ਝੋਲੀ ਝੋਲੀ ਬਹੁਤ ਚੰਗੀ ਥਾਂ।
ਹੂੰ, ਬਹੁਤ ਚੰਗੀ ਝੋਲੀ ਚਲੀ ਬਸ ਠੀਕ ਆ ਜੀ। ਬੱਕੇ ਥੱਲੋਂ ਥਣ ਥੁਣ ਬਹੁਤ ਚੰਗੇ ਲੱਗੇ ਹਨਾ।
ਹੂੰ, ਬਹੁਤ ਚੰਗੇ ਲੱਗੇ।
ਹੂੰ, ਤੇ ਬਈ ਇਹ ਕਿੰਨੇ ਦੀ ਦੇ ਦਿਆਂਗੇ ਆਪਾਂ?
ਬਸ ਸਾਰੀਆਂ ਫੋਨ ਤੇ ਹੀ ਕਰ ਲਾਂਗੇ ਹਰ ਦੇ ਦਾਂਗੇ ਜਾਇਜ਼ ਹੀ, ਕੋਈ ਜ਼ਿਆਦਾ ਨਹੀਂ।
ਠੀਕ ਆ ਬਈ, ਫੋਨ ਤੇ ਰੇਟ ਹੈ। ਲੈ ਮਿੱਤਰੋ, ਇਹਦਾ ਵੀ ਰੇਟ ਫੋਨ ਤੇ ਕਰੂਗਾ ਬਾਈ। ਕੱਟੀ ਇਹ ਵੀ ਚੰਗੀ ਆ। ਇਹ ਜਿਹੜੇ ਪੰਜ ਜਾਨਵਰ ਸੀ, ਪੰਜਾਂ ਨੂੰ ਇੱਕ ਵਾਰੀ ਕੈਮਰਾ ਫੇਰ ਮੈਂ ਦਿਖਾ ਦਿੰਦਾ ਤੁਹਾਨੂੰ ਮਾਰ ਕੇ। ਤੇ ਇਹ ਪੰਜ ਜਾਨਵਰ ਸੀ ਬਾਈ ਉਹਨਾਂ ਦੇ, ਪੰਜਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਰੋਡੇ ਪਿੰਡ ਦੇ ਵਿੱਚ ਆਉਣਾ ਪੈਣਾ, ਤੇ ਰੋਡੇ ਪਿੰਡ ਜਿਹੜੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਬਾਈ। ਸੋਨੀ ਨੰਬਰ ਬੋਲੀ ਕਰਾ ਦੀ ਬਾਈ ਜੀ।
ਛਿਆਨਵੇਂ ਚਾਰ ਬਾਹਠ ਜ਼ੀਰੋ ਉਨਾਹਠ ਪੱਚੀ,
ਛਿਆਨਵੇਂ ਚਾਰ ਬਾਹਠ ਜ਼ੀਰੋ ਉਨਾਹਠ ਪੱਚੀ, ਠੀਕ ਹੈ ਜੀ।
ਜ਼ੀਰੋ ਉਨਾਹਠ ਪੱਚੀ।
ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।